ٹھیک آ جی۔ موہیت سر، ਆਪਾਂ ਹੁਣ ਗੱਲ ਕਰਦੇ ਆਂ ਇਸ ਵਿਸ਼ੇ ਦੇ ਉੱਪਰ ਬਈ ਸਤਿਗੁਰਾਂ ਦੀ ਕਿਰਪਾ ਦੇ ਨਾਲ ਪ੍ਰਕਿਰਤੀ ਦੇ ਹਰੇਕ ਕਣ ਕਣ ਦੇ ਵਿੱਚ ਸੰਗੀਤ ਆ।
ਜੀ।
ਹੈ ਨਾ? ਵੀ ਬਹੁਤ ਬਹੁਤ ਪਹਿਲਾਂ ਤੋਂ ਵੀ ਯਾਨੀ ਕਿ ਜਦੋਂ ਕਦੀ ਇਹ ਧਰਤੀ ਬਣੀ ਆ ਜਾਂ ਕਹਿੰਦੇ ਵੀ ਜਦੋਂ ਨਹੀਂ ਸੀ ਬਣੀ, ਹੈ ਨਾ, ਉਦੋਂ ਵੀ ਤਕਰੀਬਨ ਵੀ ਇਹ ਸੰਗੀਤ ਦਾ ਜਿਹੜਾ ਨਾਦ ਆ, ਇਹ ਬ੍ਰਹਿਮੰਡ ਦੇ ਵਿੱਚ ਚੱਲਦਾ ਸੀ।
ਜੀ।
ਹੈ ਨਾ? ਬਈ ਬਹੁਤ ਵਧੀਆ ਸੋਹਣਾ ਵਿਰਸਾ ਤੁਸੀਂ ਸਾਂਭ ਕੇ ਰੱਖਿਆ ਆ ਤੇ ਬੱਚਿਆਂ ਨੂੰ ਇਹ ਦੇ ਵੀ ਰਹੇ ਆ।
ਜੀ।
ਤੇ ਹੁਣ ਆਪਾਂ ਇਹ ਗੱਲ ਕਰਦੇ ਆਂ ਬਈ ਕਈ ਤਰ੍ਹਾਂ ਦੇ ਰਾਗ ਜਿਹੜੇ ਆ, ਹੈ ਨਾ, ਉਹ ਵੀ ਯਾਨੀ ਕਿ ਪ੍ਰਚਲਿਤ ਹੈਗੇ, ਆਪਾਂ ਨੂੰ ਤਾਂ ਕਈਆਂ ਦਾ ਨਾਮ ਨਹੀਂ ਪਤਾ।
ਜੀ ਸਰ। ਜੀ।
ਹੈ ਨਾ, ਤੁਸੀਂ ਉਸਤਾਦ ਲੋਕ ਆ, ਇਹ ਚੀਜ਼ ਨੂੰ ਜਾਣਦੇ ਸਮਝਦੇ ਆ, ਹੈ ਨਾ। ਤੇ ਹੁਣ ਆਪਾਂ ਗੱਲ ਕਰਦੇ ਸੀ ਬਈ ਕੁਦਰਤ ਦੇ ਜਿਹੜੇ ਰੰਗ ਨੇ, ਹੈ ਨਾ, ਵੀ ਜਿੱਦਾਂ ਬਸੰਤ ਆ ਗਈ, ਮੇਘ ਆ ਗਿਆ, ਹੈ ਨਾ, ਵੀ ਏਦਾਂ ਵੀ ਯਾਨੀ ਕਿ ਰਾਗ ਨੇ, ਹੈ ਨਾ।
ਜੀ। ਜੀ।
ਤੇ ਮੈਂ ਹੁਣ ਇਹ ਗੱਲ ਕਰਦਾ ਆਂ ਵੀ ਜਿਹੜੀ ਪ੍ਰਾਤଃ ਕਾਲ ਸਵੇਰੇ ਜਿਹੜਾ ਹੈ, ਹੈ ਨਾ, ਸਵੇਰੇ ਸਵੇਰੇ ਜਿਹੜਾ ਰਾਗ ਆਪਾਂ ਸੁਣਨਾ ਚਾਹੁੰਦੇ ਆਂ, ਅੰਮ੍ਰਿਤ ਵੇਲੇ ਦਾ ਜਿਹਨੂੰ ਕਹਿੰਦੇ ਆ, ਹੈ ਨਾ, ਵੀ ਉਹ ਰਾਗ ਦੱਸੋ ਵੀ ਕਿਹੜਾ ਹੁੰਦਾ ਉਦੋਂ?
ਜੀ। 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 ਜੀ, ਉਹ ਰਾਗ, ਰਾਗ ਭੈਰਵ, ਰਾਗ ਭੈਰਵੀ, ਰਾਗ ਤੋੜੀ।
ਤੋੜੀ।
ਜੀ।
ਇਹ ਇੱਕੋ ਹੀ ਨਾਂ ਸਾਰੇ?
ਜੀ, ਇਹ ਜਿਹੜਾ ਰਾਗ ਹੈ, ਇਹ ਅਸਲ ਵਿੱਚ ਰਾਗ ਭੈਰਵ ਥਾਟ ਦੇ ਵਿੱਚੋਂ ਨਿਕਲਿਆ। ਸਭ ਤੋਂ ਪਹਿਲਾਂ ਇਹ ਭੈਰਵ ਹੀ ਨਿਕਲਿਆ ਸ਼ਿਵ ਭਗਵਾਨ ਦੇ ਮੁਖ ਦੇ ਵਿੱਚੋਂ।
ਅੱਛਾ।
ਤੇ ਉਹਦੇ ਵਿੱਚੋਂ ਹੀ ਇਹ ਤਾਲ ਬਣੀ, ਜੋ ਆਪਾਂ ਤਬਲੇ ਤੇ ਵਜਾਉਂਦੇ ਹਾਂ। ਸਭ ਤੋਂ ਪਹਿਲਾਂ ਮਰਦੰਗ ਦੇ ਬੋਲ ਬਣੇ, ਹਾਂਜੀ, ਡਮਰੂ ਦੇ ਵਿੱਚੋਂ, ਹੈ ਨਾ। ਸੋ ਇਹ ਸਭ ਉਹੀ ਆ। ਤੇ ਸਭ ਤੋਂ ਜੋ ਪਹਿਲਾ ਰਾਗ, ਉਹ ਰਾਗ ਭੈਰਵ।
ਰਾਗ ਭੈਰਵ।
ਜੋ ਸਵੇਰ ਦੇ ਟਾਈਮ ਗਾਉਣ ਵਾਲਾ ਰਾਗ।
ਤੇ ਉਹ ਇਹ ਥੋੜ੍ਹਾ ਜਿਹਾ ਦਿਖਾਓਗੇ ਉਹਦਾ?
ਜੀ, ਬਿਲਕੁਲ, ਬਿਲਕੁਲ, ਬਿਲਕੁਲ ਸਰ, ਬਿਲਕੁਲ।
ਥੋੜ੍ਹੀ ਜਿਹੀ।
ਗ ਮ ਧ ਪ ਗ ਮ ਰੇ ਸਾ। ਜਾਗੋ ਮੋਹਨ ਪਿਆਰੇ ਤੁਮ, ਜਾਗੋ ਮੋਹਨ ਪਿਆਰੇ ਤੁਮ, ਜਾਗੋ ਮੋਹਨ, ਗ ਮ ਪ ਧ ਪ ਮ ਗ ਮ ਪ ਮ ਗ ਮ ਗ ਰੇ ਸਾ। ਜਾਗੋ ਮੋਹਨ ਪਿਆਰੇ। ਸਾਵਰੀ ਸੂਰਤ ਮੋਰੇ ਮਨ ਭਾਵੈ, ਸਾਵਰੀ ਸੂਰਤ ਮੋਰੇ ਮਨ ਭਾਵੈ, ਨੰਦ ਕੇ ਸ਼ਾਮ ਦੁਲਾਰੇ, ਜਾਗੋ ਮੋਹਨ ਪਿਆਰੇ तुम जागो मोहन प्यारे। ग म प ध प, ग म प ध प म प, ग म ध प म प, ग म प ध नि, नि ध प म प, ग म प ग म ग रे सा। प्रात समय उठ भानु उदय भयो, प्रात समय उठि भानु। प्रात समय उठ भानु उदय भयो, ग्वाल बाल सब भूपत गावे, तुमरे दरस के भूखे प्यासे, तुमरे दरस के भूखे प्यासे, उठियो नंद दुलारे, जागो मोहन प्यारे, तुम जागो मोहन। जागो मोहन प्यारे, तुम जागो मोहन प्यारे, तुम जागो मोहन प्यारे, तुम जागो मोहन प्यारे।
ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ। ਕਈ ਵਾਰੀ ਨਾ ਮਤਲਬ ਆਪਾਂ ਟੀਵੀ ਦੇ ਵਿੱਚ ਨਾ ਸਵੇਰੇ ਸਵੇਰੇ ਦੇ ਰਾਗ ਜਿਹੜੇ ਚੱਲਦੇ ਹੁੰਦੇ ਕਈ ਵਾਰੀ, ਜੀ। ਹੈ ਨਾ, ਆਪਾਂ ਉਹ ਚੱਲਦੇ ਆ, ਹੈ ਨਾ, ਤੇ ਕਈ ਵਾਰੀ ਬੱਚੇ ਜਿਹੜੇ ਆ ਨਾ ਅੱਜ ਕੱਲ੍ਹ ਦੇ, ਵੀ ਉਹ ਇਸ ਰਾਗ ਨੂੰ ਨਾ ਬਾਹਲਾ ਸਮਝ ਨਹੀਂ ਪਾਉਂਦੇ, ਹੈ ਨਾ, ਵੀ ਇੱਕ ਹੋਰ ਭਾਵਨਾ ਮਨ ਦੇ ਵਿੱਚ ਹੁੰਦੀ ਆ ਵੀ ਅਸੀਂ ਕੋਈ ਐਸਾ ਵੀ ਯਾਨੀ ਕਿ ਅੱਜ ਕੱਲ੍ਹ ਜਿੱਦਾਂ ਦੇ ਗਾਣੇ ਚੱਲਦੇ ਉੱਦਾਂ ਦੇ। ਪਰ ਸੱਚੀ ਸੱਚ ਜਾਣਿਓ ਵੀ ਇਹ ਜਿਹੜਾ ਸੰਗੀਤ ਆ, ਇਹ ਹਜ਼ਾਰਾਂ ਸਾਲਾਂ ਤੋਂ ਚੱਲਦਾ ਆ ਰਿਹਾ ਵਾ। ਤੇ ਕਈ ਵਾਰੀ ਹੁਣ ਆਪਾਂ ਵੇਖਦੇ ਹਾਂ ਵੀ ਅੱਜ ਇੱਕ ਫਿਲਮ ਲੱਗੀ ਤੇ ਉਹਦੇ ਗਾਣੇ ਹਫ਼ਤਾ 10 ਦਿਨ ਚੱਲੇ, ਉਹ ਲੋਕੀ ਭੁੱਲ ਜਾਂਦੇ। ਪਰ ਅੱਜ ਵੀ ਜਿਹੜੇ ਪੁਰਾਣੇ ਗਾਣੇ ਆ ਜਿਹੜੇ ਅੱਜ ਵੀ ਸੁਣੋ, ਉਹ ਨਵੇਂ ਲੱਗਦੇ ਆ। ਤਕਰੀਬਨ ਉਹਨਾਂ ਦੇ ਵਿੱਚ ਇਹ ਸ਼ਾਸਤਰੀ ਸੰਗੀਤ ਦਾ ਬਹੁਤ ਜ਼ਿਆਦਾ ਯਾਨੀ ਕਿ ਵਿੱਚ ਉਹਦੇ ਸ਼ਾਸਤਰੀ ਸੰਗੀਤ ਨੂੰ ਲਿਆ ਗਿਆ ਸੀ ਉਹਦੇ ਵਿੱਚ। ਉਹ ਇਸੇ ਕਰਕੇ ਪੁਰਾਣੀਆਂ ਫਿਲਮਾਂ ਜਿਹੜੀਆਂ, ਉਹਨਾਂ ਦੇ ਗਾਣੇ ਅੱਜ ਵੀ ਜ਼ਿਆਦਾ ਚੱਲਦੇ ਆ। ਤੇ ਇਹ ਵਿਰਸਾ ਜਿਹੜਾ ਆ ਵੀ ਇਹ ਮਰਨ ਵਾਲਾ ਨਹੀਂ ਗਾ ਕਦੀ ਵੀ।
ਵੀ ਇਹ ਅੱਜ ਵੀ ਨਵਾਂ ਤੇ ਕੱਲ੍ਹ ਨੂੰ ਵੀ ਨਵਾਂ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਨਵਾਂ ਦਾ ਨਵਾਂ ਰਹਿਣਾ ਹੈ। ਵੀ ਸਤਿਗੁਰੂ ਮਿਹਰ ਕਰਨ, ਬਹੁਤ ਵਧੀਆ। ਤੇ ਵਾਹਿਗੁਰੂ, ਇਹਦੇ ਵਿੱਚ ਆਪਾਂ ਇਹਦੇ ਹਿੱਸੇ ਦਿਖਾ ਦਈਏ ਵੀ ਕਿੰਨਾ 4 ਕਿੰਨਾ, 5 ਕਿੰਨਾ, ਇਹਨੂੰ ਪੰਚਮ ਜਾਂ ਗ੍ਰਾਮਾਂ।
ਜੀ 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 ਬਿਲਕੁਲ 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 ਬਿਲਕੁਲ। ਸਰ, ਇੱਕ ਨਾ ਤੁਸੀਂ ਬਹੁਤ ਅੱਛੀ ਗੱਲ ਕਹੀ ਜੋ ਮੇਰੇ ਜ਼ਿਹਨ ਨੂੰ ਬੜੀ ਅੱਛੀ ਲੱਗੀ ਤੇ ਬਹੁਤ ਅੱਛੀ ਗੱਲ ਮੈਨੂੰ ਲੱਗੀ ਕਿ ਇਹ ਗੱਲ ਸੱਚ ਹੈ ਕਿ ਇਹ ਧੁਰ ਤੋਂ ਹੀ ਚੱਲਦਾ ਆ ਰਿਹਾ ਹੈ ਸੰਗੀਤ, ਤੇ ਇਹ ਕੋਈ ਇਨਸਾਨ ਦੀ ਬਣਾਈ ਹੋਈ ਕਲਾ ਨਹੀਂ।
ਬਿਲਕੁਲ
ਇਹਨੂੰ ਅਸੀਂ ਦੇਵ ਵਿੱਦਿਆ ਕਹਿੰਦੇ, ਜੋ ਉਸ ਤੋਂ ਬਾਅਦ ਦੇਵਤਿਆਂ ਦੇ ਬੱਚੇ, ਜਿਨ੍ਹਾਂ ਨੂੰ ਆਪਾਂ ਮੁਨੀ ਕਹਿ ਦਿੰਦੇ ਹਾਂ, ਜਾਂ ਨਾਰਦ ਭਗਵਾਨ ਨੇ ਉਸ ਤੋਂ ਬਾਅਦ ਸਿੱਖੀ, ਉਹਨਾਂ ਤੋਂ ਬਾਅਦ ਉਹਨਾਂ ਦੇ ਬੱਚਿਆਂ ਨੇ, ਉਸ ਤੋਂ ਬਾਅਦ ਇਹ ਇਨਸਾਨਾਂ ਦੇ ਵਿੱਚ ਆਈ ਇਹ ਕਲਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਅਸਲ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਹੁਣ ਬੰਦਿਸ਼ ਸੁਣਾਈ, ਇਹ ਬੰਦਿਸ਼ ਨੂੰ ਜੇ ਆਪਾਂ ਲਈਏ, ਅਸਲ ਵਿੱਚ ਇਹ ਇੱਕ ਲਿਖਾਰੀ ਹੋਏ ਸਨਦ ਜੀ।
ਵਿੱਚ ਨਹੀਂ ਕੌਣ ਕੌਣ ਜੀ?
ਜੀ, ਸਨਦ ਜੀ ਜੀ, ਇਹ ਉਹਨਾਂ ਦੀ ਲਿਖੀ ਹੋਈ ਆ।
ਸੰਤ ਜੀ, ਠੀਕ ਹੈ ਜੀ।
ਇਹ ਜੋ ਲਿਖਾਵਟ ਹੈ, ਜੇ ਮੈਂ ਬੰਦਿਸ਼ ਗਾਈ ਹੈ, ਇਹ ਘੱਟੋ ਘੱਟ 1200 ਸਾਲ ਪੁਰਾਣੀ ਹੈ।
1200 ਸਾਲ ਪੁਰਾਣੀ, ਵਾਹ।
ਜੀ ਜੀ ਜੀ
ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਵਾਂ ਵੀ ਇਹ ਜਿਹੜੇ ਸੰਗੀਤ ਆ ਨਾ, ਹੈ ਨਾ, ਚਾਹੇ ਉਹ ਹੁਣ ਦੁਨੀਆ ਦੇ ਵਿੱਚ ਹਰੇਕ ਜਗ੍ਹਾ ਤੇ ਵਧੀਆ ਤੋਂ ਵਧੀਆ ਸੰਗੀਤ, ਪਰ ਇਹਦੀ ਜਿਹੜੀ ਉਪਜ ਆ ਉਹ ਭਾਰਤ ਦੇ ਵਿੱਚੋਂ ਹੀ ਹੋਈ ਆ।
ਜੀ ਬਿਲਕੁਲ।
ਵੀ ਭਾਰਤ ਦੇ ਵਿੱਚੋਂ ਜਿਹੜਾ ਸੰਗੀਤ ਦਾ ਮੁੱਢ ਵਾ ਨਾ ਜਿਹੜਾ, ਹੈ ਨਾ, ਉਹ ਇੱਥੋਂ ਹੀ ਜਾਣੀ ਕਿ ਚੱਲਿਆ ਵਾ ਉਹ, ਹੈ ਨਾ। ਤੇ ਅੱਛਾ ਮਾਸਟਰ ਜੀ, ਵੀ ਮੈਂ ਹੁਣ ਆਪਾਂ ਇੱਕ ਜਿਹੜੇ ਬੱਚੇ ਆ ਆਉਣ ਵਾਲੇ, ਉਹਨਾਂ ਨੂੰ ਇਹ ਹਾਰਮੋਨੀਅਮ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਈਓ ਉਹਨਾਂ ਨੂੰ, ਹੈ ਨਾ, ਵੀ ਇੱਕ ਗ੍ਰਾਮਾਂ ਦੇ ਵਿੱਚ ਜਾਂ ਪੰਚਮ ਸੁਰ, ਹੈ ਨਾ, ਤੇ ਜਾਂ ਇਹਨੂੰ ਕਿੱਦਾਂ ਹਿੱਸਿਆਂ ਦੇ ਵਿੱਚ 4 ਜਾਂ 5 ਜਾਂ 9 ਇੱਦਾਂ ਦਾ ਕੁਛ ਕਰਦੇ ਹੁੰਦੇ ਨਾ, ਵੀ ਇੱਦਾਂ ਕਿੱਦਾਂ ਵੰਡਦੇ ਇਹਨੂੰ?
ਜੀ ਜੀ ਬਿਲਕੁਲ ਜੀ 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 ਬਿਲਕੁਲ ਜੀ। ਅਸਲ ਦੇ ਵਿੱਚ ਨਾ ਇਹਦੇ ਵਿੱਚ ਸਕੇਲਸ ਹੁੰਦੇ ਆ, ਸਕੇਲ ਜਿਹਨੂੰ ਆਪਾਂ ਸਕੇਲ ਕਹਿ ਦਿੰਦੇ ਆ ਨਾ, ਵੈਸਟਰਨ ਦੇ ਵਿੱਚ ਸਕੇਲ ਕਹਿ ਦਿੰਦੇ ਆ, ਆਪਣੇ ਇੰਡੀਅਨ ਦੇ ਵਿੱਚ ਇਹਨੂੰ ਸਵਰ ਕਹਿ ਦਿੰਦੇ, ਜਿੱਦਾਂ ਪਹਿਲਾ ਕਾਲਾ, ਦੂਜਾ ਕਾਲਾ, ਤੀਸਰਾ ਕਾਲਾ।
ਅੱਛਾ ਜੀ, ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ, ਹਾਂ,
ਜੀ ਜੀ। ਤੋ ਉਸੇ ਤਰ੍ਹਾਂ ਦੂਜਾ ਚਿੱਟਾ, ਹੈ ਨਾ, ਤੇ ਇਹਨੂੰ ਵੈਸਟਰਨ ਦੇ ਵਿੱਚ ਕਹਿ ਦਿੰਦੇ ਸੀ ਸ਼ਾਰਪ, ਡੀ ਸ਼ਾਰਪ, ਜੀ, ਐਫ, ਜਾਂ ਇੱਦਾਂ ਸਕੇਲ ਬਣ ਜਾਂਦੇ ਆ ਨਾ।
ਅੱਛਾ, ਹੂੰ।
ਜਿਸ ਤਰ੍ਹਾਂ ਹੁਣ ਆਪਾਂ ਦੇਖ ਰਹੇ ਹਾਂ ਕਿ ਇਹ
ਇੱਕ ਮਿੰਟ, ਵੀਡੀਓ ਅੱਗੇ ਲਿਆਈਏ, ਇਹ ਸੁਰਾਂ ਤੋਂ ਉੱਪਰ ਲਿਆਈਏ ਕਿ ਇੱਦਾਂ ਠੀਕ ਆ?
ਜੀ ਦੇਖ ਲਓ ਕਿੱਦਾਂ ਕਰਨਾ, ਲਿਆਓ ਲਿਆਓ ਲਿਆਓ।
ਹੈਂ ਬਾਬਾ ਜੀ, ਲਿਆਇਓ ਅੱਗੇ ਜਰਾ।
ਇਹ ਆਪਾਂ ਹਾਰਮੋਨੀਅਮ ਦਾ ਕੀਬੋਰਡ ਦੇਖ ਰਹੇ ਹਾਂ ਆਪਾਂ। ਇਹ ਕੀ ਦੇ ਵਿੱਚ ਆਪਾਂ ਨੂੰ ਇੱਕ ਚੀਜ਼ ਬੜੀ ਸਿਮਿਲਰ ਜਿਹੀ ਲੱਗੂਗੀ ਸਰ, ਕਿ ਆਹ ਸਾ ਤੇ ਆਹ ਸਾ, 2 3 ਤੇ ਫਿਰ 2, ਫਿਰ ਇਹ 2 3 ਤੇ ਇਹ ਫਿਰ 2 2 3।
ਬਿਲਕੁਲ ਜੀ, ਹਾਂਜੀ, ਫਿਰ ਦੋ, ਹਾਂ ਬਿਲਕੁਲ ਜੀ,
ਉਹ ਆਪਣੇ ਕੋਲ ਵੱਡਾ ਹਾਰਮੋਨੀਅਮ ਨਹੀਂ ਹੈਗਾ, ਸੋ ਇੱਥੇ ਇੱਕ ਮਤਲਬ ਕਿ ਸਾ ਹੈ, ਰੇ ਨਹੀਂ ਹੈ, ਠੀਕ ਹੈ ਨਾ।
ਸਾ ਹੈ।
ਸੋ ਇਹ ਤਿੰਨ ਸਪਤਕ ਬਣ ਗਏ।
ਅੱਛਾ ਜੀ,
ਵੈਸਟਰਨ ਦੇ ਵਿੱਚ ਆਪਾਂ ਇਹਨੂੰ ਕਹਿ ਦਿੰਦੇ ਆਕਟਿਵ।
ਆਕਟਿਵ,
ਜੀ ਜੀ, 3 ਆਕਟਿਵਸ ਬਣ ਗਏ।
ਠੀਕ ਹੈ ਜੀ,
ਇੱਕ ਆਕਟਿਵ ਹੋ ਗਿਆ, ਇਹਨੂੰ ਕਹਿੰਦੇ ਲੋਅਰ ਆਕਟਿਵ, ਮਤਲਬ ਕਿ ਮੰਦਰ ਸਪਤਕ।
ਅੱਛਾ ਜੀ,
ਜੀ, ਉਹ ਮੰਦਰ ਸਪਤਕ ਦੀ ਆਵਾਜ਼
اچھا۔
جی، بیس والی ہے نا۔
بیس والی۔
فیر اس توں بعد آ گیا مڈل آکٹیو، مطلب کہ مدھ سپتک، جتھوں میں گا رہیا سی سا۔
ایتھوں،
ٹھیک ہے۔ جے ایہہ مدھ سپتک سا، ایہہ لوئر آکٹیو سا جی، ٹھیک ہے۔ تو اس توں بعد آ گیا تار سپتک، مطلب کہ ہائی آکٹیو۔ سو ہو گیا سا، ایہہ اپر آئی آ سا۔
ایہنوں پنچم سُر کیہنوں کہندے؟
جی، پنچم دیکھو جی، ایہدے وچ ہریک سُر دا اک نام آ۔ جداں سا، ایہنوں کہندے شڑج۔
ایہنوں کہندے؟
شڑج۔
شڑج۔
شڑج۔ ایہہ ہیگا رے، ایہنوں کہندے رشبھ۔
اچھا جی۔
ایہہ ہیਗਾ گا، ایہنوں کہندے گندھار۔
ٹھیک ہے جی۔
ایہہ ہے ما، ایہنوں کہندے مدھیم۔ ایہہ ہیਗਾ پا، پا نوں کہندے پنچم۔
پا نوں کہندے پنچم۔
جی۔
ٹھیک ہے۔
پا سُر نوں کہندے پنچم۔ دھا سُر نوں کہندے دھیوت، نی نوں نشاد، سا نوں شڑج۔
اچھا، سو ایہہ وی الگ الگ وا نا ایہہ؟
جی بالکل۔ ہن ایہدے وچ فرق ایہہ آ کہ جیہڑے پنچم دی تسیں گل کر رہے او، تار سپتک دے پنچم دی ہو رہی آ۔ اچھا۔ جی، کہ پنچم
وی تیجے کالے دے وچ جا کے۔
جی جی، اوہ مطلب کہ تیسرے سپتک دے وچ جا کے پنچم لگانا۔
پنچم لگانا۔ جی۔ ہن ایداں ای آپاں ایتھے رکھیو۔ ہن ایہدے وچ جدوں اک میل، یعنی کہ منڈا سا شروع کردا تے یا لیڈیز فیمیل سا شروع کردے، اوہدا فرق ہوندا کچھ؟
جی بالکل، بہت فرق ہے۔
ہاں جی، اوہ وی دسیو ایتھے۔
جے اک جینٹس نے گاؤنا یا 18 سال توں اپر اوہ بچہ آ یا، ہاں جی، اوہ گا سکدا سی شارپ، سا رے گا ما پا دھا نی سا، سا نی دھا پا ما گا رے سا سا، ٹھیک ہے؟ یا اوہ گا سکدا رے توں، سا رے گا ما پا دھا نی سا، سا نی دھا پا ما گا رے سا سا۔ ایہہ ڈی شارپ، ٹھیک ہے؟ اگر کسے بچے نے گانا ہے تاں اوہنوں جی، لیڈیز نے یا بچے نے گانا، لیڈیز تے بچے دا بالکل سیم ہوئے گا۔
لیڈیز نے گانا۔ سکیل۔
سو اوہدا سکیل ہوئے گا سا، اوہ اچا گائے گی سا، ٹھیک ہے؟ اچھا۔ جی، سا، جی، سا۔
اچھا، اوہ لیڈیز ایتھوں شروع کرو۔
جی، ایتھوں کروگی یا ایتھوں۔ سا، سا، ٹھیک ہے جی۔ سا رے گا ما پا دھا نی سا، سا نی دھا پا ما گا رے۔
صحیح۔
یا ایتھوں۔ سا رے گا ما پا دھا نی سا، سا نی دھا پا ما گا رے۔ سا رے گا ما پا دھا نی سا، سا نی دھا پا ما گا رے سا سا۔
موہت سر، آپاں ہن گل کردے آں اوہ وی ہن ایس ٹائم وی کلاسیکل دے وچ تسیں کس کلاکار نوں زیادہ سننا پسند کردے او؟
دیکھو جی، کلاسیکل دے وچ تاں بہت سارے استاد نیں، میں اوہناں نوں بہت ساریاں نوں سننا پسند کردا۔ بالکل۔ کوئی گھٹ نہیں ہے۔ سو جو مینوں زیادہ پسند نیں، استاد بڑے غلام علی خان صاحب۔
اچھا، وڈا گھرانہ وا۔
جی، جی۔ اپنے استاد عامر خان صاحب۔
اچھا جی۔
جی، استاد راشد علی خان صاحب۔
صحیح ہے۔
جی، پنڈت بھیم سین جوشی جی۔
ہاں جی۔
جی، جی۔ تے استاد پنڈت کولیا کمار جی، پنڈت راجن ساجن مشرا جی، ਤੇ ਪੰਡਿਤ ਵੈਂਕਟੇਸ਼ ਕੁਮਾਰ ਜੀ, ਇਹਨਾਂ ਨੂੰ ਮੈਂ ਜੀ ਜੀ, ਇਹਨਾਂ ਨੂੰ ਮੈਂ ਸੁਣਨਾ ਬਹੁਤ ਪਸੰਦ ਕਰਦਾ।
ਪੰਡਤ ਵੈਂਕਟੇਸ਼ਵਰ। ਹਾਂ, ਬਿਲਕੁਲ।
ਜੀ, ਸੋ ਇਸੇ ਤਰ੍ਹਾਂ ਬਾਲੀਵੁੱਡ ਦੇ ਵਿੱਚ ਚਲੇ ਜਾਈਏ, ਸ਼ੰਕਰ ਮਹਾਦੇਵਨ ਸਰ।
ਅੱਛਾ।
ਜੀ, ਹਰੀਹਰਨ ਸਰ।
ਹਰੀਹਰਨ ਸਰ।
ਜੀ ਜੀ, ਤੇ ਚਾਹੇ ਆਪਣੇ ਭਗਤੀ ਸੰਗੀਤ ਦੇ ਵਿੱਚ ਹੋ ਗਏ ਆਪਣੇ ਅਨੂਪ ਜਲੋਟਾ ਜੀ।
ਅਨੂਪ ਜਲੋਟਾ ਬਹੁਤ, ਬਹੁਤ ਵਧੀਆ, ਬਿਲਕੁਲ।
ਜੀ ਜੀ, ਉਹਨਾਂ ਨੂੰ ਮੈਂ ਬਹੁਤ ਸੁਣਨਾ ਪਸੰਦ ਕਰਦਾ ਜੀ। ਤੇ ਪੰਜਾਬ ਦੇ ਵਿੱਚ ਆਈਏ, ਉਸਤਾਦ ਮਾਸਟਰ ਸਲੀਮ ਜੀ। ਜੀ, ਮਾਸਟਰ ਸਲੀਮ ਜੀ, ਸਰਦੂਲ ਸਿਕੰਦਰ ਸਾਹਿਬ।
ਅੱਛਾ, ਵਾਹ ਜੀ, ਵਾਹ ਜੀ ਵਾਹ,
ਜੀ, ਤੇ ਹੰਸਰਾਜ ਹੰਸ ਜੀ ਨੂੰ, ਸਾਡੇ ਜਲੰਧਰ ਦੀ ਬਹੁਤ ਵੱਡੀ ਮਹਾਨ ਹਸਤੀ ਪੰਡਿਤ BS Narang ਜੀ, ਪ੍ਰੋਫੈਸਰ ਕਿਰਪਾਲ ਸਿੰਘ ਜੀ, ਮੇਰੇ ਉਸਤਾਦ ਜੀ ਉਸਤਾਦ ਮਨਿੰਦਰ ਸਿੰਘ ਨਾਮਧਾਰੀ ਜੀ।
ਸਹੀ ਹੈ। ਓ ਨਾਰੰਗ ਸਾਹਿਬ ਤਾਂ ਚੜ੍ਹਾਈਆਂ ਕਰਕੇ ਨਾ ਮੇਰੇ ਖਿਆਲ।
ਜੀ ਜੀ, ਨਾਰੰਗ ਸਾਹਿਬ ਜੀ, ਪਿਛਲੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ, ਸੋ ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਲੈ ਲਿਆ।
ਨਾਰੰਗ ਸਾਹਿਬ ਚੜ੍ਹਾਈਆਂ ਕਰਕੇ, ਬਿਲਕੁਲ। ਉਹਨਾਂ ਦੇ ਵੀ, ਬਿਲਕੁਲ।
ਸੋ ਬਹੁਤ ਅੱਛੀ ਰੂਹ, ਬਹੁਤ ਨੇਕ ਰੂਹ ਤੇ ਬਹੁਤ ਸੁਰੀਲੀ ਰੂਹ ਜੀ। ਉਹਨਾਂ ਨੂੰ ਸੁਣ ਸੁਣ ਕੇ ਅਸੀਂ ਉਹਨਾਂ ਦੇ ਰਾਸਤੇ 'ਤੇ ਚੱਲੇ।
ਬਾਬਾ ਜੀ ਗੁਰੂ, ਉਹਨਾਂ ਦੇ ਵੀ ਬਹੁਤ ਵਧੀਆ ਵਧੀਆ ਸਟੂਡੈਂਟ ਆ, ਬਹੁਤ ਵਧੀਆ ਵਧੀਆ ਸਟੂਡੈਂਟ ਆ
ਜੀ ਜੀ, ਹੰਸਰਾਜ ਹੰਸ ਜੀ ਵੀ ਉਹਨਾਂ ਦੇ ਸਟੂਡੈਂਟ ਹੈ, ਮਾਸਟਰ ਸਲੀਮ ਜੀ ਵੀ ਉਹਨਾਂ ਦੇ ਸਟੂਡੈਂਟ ਹੈ।
ਨਾਰੰਗ ਸਾਹਿਬ ਦੇ।
ਜੀ ਜੀ, ਨਾਰੰਗ ਸਾਹਿਬ ਜੀ, ਬਿਲਕੁਲ।
ਅੱਛਾ, ਵਾਹ ਜੀ ਵਾਹ।
ਜੀ ਜੀ, ਆਪਣੇ ਆਪਣੇ ਸੁੱਖੀ ਜੀ ਉਹਨਾਂ ਦੇ ਸਟੂਡੈਂਟ ਨੇ ਬਾਲੀਵੁੱਡ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਜੀ ਜੀ, ਚੱਲ ਛਈਆਂ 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 ਛਈਆਂ।
ਸਹੀ ਹੈ।
ਜੀ ਜੀ, ਸੁਖਵਿੰਦਰ ਸੁੱਖੀ ਜੀ।
ਸੁਖਵਿੰਦਰ, ਸੁਖਵਿੰਦਰ ਜੀ ਬਹੁਤ, ਉਹ ਵੀ ਜਲੰਧਰੋਂ ਹੀ ਹੈ ਨਾ ਉਹ।
ਜੀ ਜੀ, ਬਹੁਤ ਅੱਛੇ ਗੁਣੀ ਜਨ। ਹਾਂਜੀ ਹਾਂਜੀ, ਬਹੁਤ ਗੁਣੀ ਜਨ।
ਉਹ ਪਹਿਲਾਂ ਦੂਰਦਰਸ਼ਨ ਤੇ ਆਉਂਦੇ ਹੁੰਦੇ ਸੀਗੇ।
ਜੀ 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 ਜੀ
ਮਛਲੀ ਗਾਣਾ ਉਹਨਾਂ ਨੇ ਗਾਇਆ ਸੀਗਾ, ਹਾਂ, ਜਲੰਧਰ ਦੂਰਦਰਸ਼ਨ ਦੇ ਉੱਪਰ, ਹਨਾ।
ਜੀ ਜੀ, ਬਿਲਕੁਲ। ਜੀ ਜੀ
ਸਤਿਗੁਰੂ ਮਿਹਰ ਕਰਨ ਵੀ ਜਿਨ੍ਹਾਂ ਜਿਨ੍ਹਾਂ ਨੇ ਇਹਨੂੰ ਫੜਿਆ ਨਾ ਚੰਗੀ ਤਰ੍ਹਾਂ ਸੰਗੀਤ ਨੂੰ, ਹਨਾ, ਜਾਣਿਆ, ਪਹਿਚਾਣਿਆ, ਧਾਰਨ ਕੀਤਾ, ਉਹਨਾਂ ਨੇ ਜ਼ਰੂਰ ਉਪਲਬਧੀਆਂ ਹਾਸਲ ਕੀਤੀਆਂ, ਹਨਾ।
ਜੀ ਜੀ, ਬਿਲਕੁਲ ਜੀ।
ਤੇ ਅੱਛਾ, ਮੈਂ ਹੁਣ ਇੱਕ ਹੋਰ ਬੇਨਤੀ ਤੁਹਾਡੇ ਚਰਨਾਂ 'ਚ ਕਰਦਾ ਵਾਂ ਵੀ ਤੁਸੀਂ ਜਦੋਂ ਖੁਸ਼ ਹੁੰਦੇ ਆ ਰਿਆਜ਼ ਕਰਦੇ ਕਰਦੇ, ਜਾਂ ਜਦੋਂ ਮਨ ਕਰਦਾ ਕੁਛ ਵੀ, ਹਨਾ, ਵੀ ਹਾਰਮੋਨੀਅਮ ਮੂਹਰੇ ਪਿਆ ਹੋਵੇ, ਹਨਾ, ਤੇ ਕੀ ਗਾਉਣਾ ਪਸੰਦ ਕਰਦੇ ਹੋ ਤੁਸੀਂ?
ਜੀ ਜੀ ਜੀ, ਵੈਸੇ ਤਾਂ ਮੈਂ ਜਦੋਂ ਜਦੋਂ ਅੱਛੇ ਮੂਡ 'ਚ ਅਸੀਂ ਤਾਂ ਕਲਾਸੀਕਲ ਵੀ ਗਾਈਦਾ, ਗਜ਼ਲ ਵੀ, ਕਵਾਲੀ ਵੀ ਗਾਈਦੀ, ਪਰ ਮੈਂ ਆਪਣੇ ਉਸਤਾਦ ਗੁਲਾਮ ਅਲੀ ਖਾਨ ਸਾਹਿਬ ਗਜ਼ਲ ਵਾਲੇ, ਜਿਹੜੇ ਗਜ਼ਲਾਂ ਵਾਲੇ, ਉਹਨਾਂ ਨੂੰ ਬਹੁਤ ਪਸੰਦ ਕਰਦਾ।
ਬਿਲਕੁਲ। ਅੱਛਾ, ਵਾਹ ਜੀ।
ਸੋ ਉਹਨਾਂ ਦੀਆਂ ਗਜ਼ਲਾਂ ਅਸੀਂ ਗਾਈ ਦੀਆਂ, ਕੋਸ਼ਿਸ਼ ਕਰੀ ਦੀਆਂ ਉਹਨਾਂ ਵਰਗਾ ਗਾਉਣ ਦਾ।
ਗਾਈ ਦੀ ਥੋੜਾ ਜਿਹਾ ਗਾ ਕੇ ਸੁਣਾਓਗੇ ਮਾੜਾ ਜਿਹਾ, ਹਨਾ?
ਜੀ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਉਹਨਾਂ ਦੀ
ਉਹ ਆਪਾਂ ਕਲਾਸੀਕਲ ਦਾ ਬਥੇਰਾ ਜਾਣੀ ਕਿ ਸੁਣ ਲਿਆ ਵਾ, ਇਹ ਇੱਕ ਗਜ਼ਲ ਦੇ ਉੱਪਰ ਵੀ ਮਾੜਾ ਜਿਹਾ ਨਾ ਝਾਤ ਮਰਵਾਈਏ ਆਪਾਂ ਸਾਰੇ।
ਜੀ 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 ਜੀ। ਆ ये दिल, ये दिल, ये दिल, ये दिल, ये दिल, ये पागल दिल मेरा, ये दिल, ये पागल दिल मेरा, क्यों बुझ गया, बुझ गया आवारगी। इस दश्त में एक शहर था, इस दश्त में एक शहर था, वो क्या हुआ आवारगी। ये दिल, ये पागल दिल मेरा क्यों बुझ गया आवारगी, आवारगी ये दिल। कल शब मुझे, कल शब मुझे बेशक्ल की, कल शब मुझे बेशक्ल की आवाज ने चौंका दिया। मैंने कहा, तू कौन है? मैंने कहा, तू कौन है? उसने कहा, आवारगी ये दिल, ये पागल दिल मेरा क्यों बुझ गया आवारगी, आवारगी ये दिल।
ਵਾਹ ਜੀ ਵਾਹ। ਬਾਬਾ, ਚੱਲਦਾ ਰਹਿਣ ਦਿਓ ਜੀ। ਮੋਹੀਤ ਸਰ, ਬਹੁਤ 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 ਸਤਿਗੁਰਾਂ ਨੇ ਕਿਰਪਾ ਕੀਤੀ ਆ ਤੇ ਜਿਹੜਾ ਤੁਸੀਂ ਇਹ ਆਪ ਵੀ ਗ੍ਰਹਿਣ ਕਰ ਰਹੇ ਆ ਔਰ ਇਹਦਾ ਛਿੱਟਾ ਵੀ ਦੇ ਰਹੇ ਆ ਸਾਰੇ ਬੰਦੇ, ਹੈ ਨਾ?
ਜੀ ਸਰ।
ਬਈ ਕਹਿੰਦੇ ਆ ਵੀ ਹਰੇਕ ਕੰਮ ਦੇ ਲਈ ਨਾ ਅਲੱਗ-ਅਲੱਗ ਰੂਹਾਂ ਨੂੰ ਚੁਣਿਆ ਜਾਂਦਾ ਵਾ।
ਜੀ।
ਵੀ ਐਡੀ ਵੱਡੀ ਸ੍ਰਿਸ਼ਟੀ ਆ, ਐਨੀ ਦੁਨੀਆ ਵਾ, ਵੀ ਇਹਦੇ ਵਿੱਚ ਕੋਈ ਖਾਸ ਰੂਹਾਂ ਹੀ ਹੁੰਦੀਆਂ ਜਿਹੜੀਆਂ ਇਸ ਫੀਲਡ ਵੱਲ ਨੂੰ ਝੁਕਾਅ ਹੁੰਦਾ ਜਿਨ੍ਹਾਂ ਦਾ, ਉਹਨਾਂ ਦੇ ਉੱਪਰ ਯਾਨੀ ਕਿ ਚੁਣੀਆਂ ਹੁੰਦੀਆਂ, ਕਹਿਣ ਦਾ ਭਾਵ।
ਜੀ।
ਹੈ ਨਾ? ਹੁਣ ਮੈਨੂੰ ਆਪਾਂ ਇਹ ਗੱਲ ਕਰਦੇ ਆਂ ਸਰ, ਵੀ ਆਉਣ ਵਾਲੇ ਜਿਹੜੇ ਬੱਚੇ ਆ, ਨਾ, ਵੀ ਜਿਹੜੇ ਬੱਚੇ ਇਸ ਫੀਲਡ ਦੇ ਵਿੱਚ ਨੂੰ ਆਉਣਾ ਚਾਹੁੰਦੇ ਆ ਜਾਂ ਬਈ ਆ ਚੁੱਕੇ ਆ ਜਿਹੜੇ, ਹੈ ਨਾ, ਵੀ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ। ਜੀ, ਦੇਖੋ ਜੀ, ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ, ਜਾਂ ਬੱਚੇ ਸਿੱਖ ਰਹੇ ਆ ਜਾਂ ਸਿੱਖ ਚੁੱਕੇ ਆ ਜਾਂ ਸਿੱਖਣਾ ਚਾਹੁੰਦੇ ਆ, ਉਹਨਾਂ ਨੂੰ ਮੇਰਾ ਇੱਕੋ ਹੀ ਸੰਦੇਸ਼ ਆ ਕਿ ਅੱਛਾ ਸੁਣੋ ਤੇ ਅੱਛਾ ਗਾਓ, ਅੱਛੇ ਉਸਤਾਦਾਂ ਦੇ ਕੋਲ ਸਿੱਖੋ।
ਬਿਲਕੁਲ।
ਤੇ ਮਨ ਲਗਾ ਕੇ ਇਸ ਚੀਜ਼ ਦੇ ਉੱਤੇ ਮਿਹਨਤ ਕਰੋ, ਗਲਤ ਸੰਗਤ ਨੂੰ ਛੱਡੋ,
ਬਿਲਕੁਲ ਜੀ।
ਤੇ ਜੋ ਸਾਡਾ ਮੁੱਢ ਕਲਾਸੀਕਲ ਸੰਗੀਤ, ਸ਼ਾਸਤਰੀ ਸੰਗੀਤ, ਜੋ ਰਾਗਦਾਰੀ ਸੰਗੀਤ ਹੈ, ਅਸੀਂ ਉਹਨੂੰ ਨਾ ਛੱਡੀਏ।
ਬਿਲਕੁਲ।
ਜੀ, ਆਪਾਂ ਗਾਈਏ, ਹਰੇਕ ਚੀਜ਼ ਗਾਈਏ, ਵੈਸਟਰਨ ਗਾਈਏ, ਫੋਕ ਗਾਈਏ, ਅਰੇਬਿਕ ਗਾਈਏ, ਹਰ ਚੀਜ਼ ਨੂੰ ਗਾਈਏ, ਪਰ ਲੇਕਿਨ ਜੋ ਸਾਡਾ ਮੁੱਢ ਆ ਸ਼ਾਸਤਰੀ ਸੰਗੀਤ, ਜੋ ਇੰਨੀ ਵੱਡੀ ਵਿਰਾਸਤ, ਅੱਜ ਵੱਡੇ ਵੱਡੇ ਦੇਸ਼ ਇਸ ਸੰਗੀਤ ਦਾ ਲੋਹਾ ਮੰਨਦੇ ਆ।
ਮੰਨਦੇ, ਮੰਨਦੇ।
ਜੀ, ਅਸੀਂ ਉਸ ਚੀਜ਼ ਨੂੰ ਨਾ ਛੱਡੀਏ, ਆਪਣਾ ਮੁੱਢ ਨਾ ਛੱਡੀਏ। ਸੋ ਡਟ ਕੇ ਪ੍ਰੈਕਟਿਸ ਕਰੀਏ, ਡਟ ਕੇ ਰਿਆਜ਼ ਕਰੀਏ, ਤਾਂ ਜੋ ਆਉਣ ਵਾਲੇ, ਜਿਸ ਤਰ੍ਹਾਂ ਬਜ਼ੁਰਗਾਂ ਨੇ ਮਿਹਨਤਾਂ ਕੀਤੀਆਂ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸ਼ਾਸਤਰੀ ਸੰਗੀਤ ਦਾ ਨਾਮ ਹੋਰ ਚਮਕੇ।
ਮੈਂ ਹੁਣ ਬੇਨਤੀ ਕਰੂੰਗਾ ਬਈ ਥੋੜ੍ਹਾ ਜਿਹਾ ਨਾ, ਇੱਕ ਛੋਟਾ ਜਿਹਾ, ਹੈ ਨਾ, ਆਪਣੇ ਬੱਚਿਆਂ ਨੂੰ, ਸੰਗਤਾਂ ਨੂੰ ਜਾਂ ਜਿਹੜੇ ਸੁਣਨ ਵਾਲੇ ਸਰੋਤੇ ਆ ਉਹਨਾਂ ਨੂੰ ਵੀ ਤੁਸੀਂ ਇੱਕ ਕੀਰਤਨ ਦੇ ਉੱਪਰ ਨਾ ਥੋੜ੍ਹਾ ਜਿਹਾ ਇੱਕ ਵੀ ਕੀਰਤਨ ਦਾ ਜਿਹੜਾ ਹੈਗਾ ਆ ਲਫ਼ਜ਼, ਉਹ ਵੀ ਇੱਕ ਸ਼ਬਦ ਸੁਣਾਓ ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਯਾਨੀ ਕਿ ਬੱਚਿਆਂ ਨੂੰ ਨਾ ਉਹ ਵੀ ਸੁਣਾਓ ਥੋੜ੍ਹਾ ਜਿਹਾ।
ਜੀ, ਜੀ। ਬਿਲਕੁਲ, ਬਿਲਕੁਲ। ਜੀ, ਜੀ। ਹਾਂ, ਵਾਹਿਗੁਰੂ, ਵਾਹਿਗੁਰੂ, ਮੇਰੇ ਸਤਿਗੁਰਾ, ਤੁਧ ਜੇਵਡ ਅਵਰ ਨ ਕੋਈ, ਮੇਰੇ ਸਤਿਗੁਰਾ, ਤੁਧ ਜੇਵਡ ਅਵਰ ਨ ਕੋਈ। ਹਮ ਮੂਰਖ ਮੁਗਧ ਸਰਣਾਗਤੇ, ਹਮ ਮੂਰਖ ਮੁਗਧ ਸਰਣਾਗਤੇ, ਕਰ ਕਿਰਪਾ ਮਿਲੋ ਹਰ ਸੋਈ। ਮੇਰੇ ਸਤਿਗੁਰਾ, ਤੁਧ ਜੇਵਡ ਅਵਰ ਨ ਕੋਈ, ਮੇਰੇ ਸਤਿਗੁਰਾ, ਤੁਧ ਜੇਵਡ ਅਵਰ ਨ ਕੋਈ।
ਅੱਛਾ, ਮੰਨ ਲਓ ਆਪਾਂ ਨਾ ਸਾਰੇ ਜਣੇ ਕੋਸ਼ਿਸ਼ ਇਹ ਕਰੀਏ ਬਈ ਸੰਗੀਤ ਦੇ ਉੱਪਰ ਇਹ ਸ੍ਰਿਸ਼ਟੀ ਦਾ ਜਿਹੜਾ ਨਾ, ਬ੍ਰਹਿਮੰਡ ਦਾ ਜਿਹੜਾ ਆ, ਉਹ ਯਾਨੀ ਕਿ ਸਿਧਾਂਤ ਟਿਕਿਆ ਹੋਇਆ ਵਾ। ਜਦੋਂ ਕੁਛ ਵੀ ਨਹੀਂ ਸੁਣਦਾ ਨਾ, ਕਹਿਣ ਦਾ ਭਾਵ ਕੁਛ ਵੀ ਨਹੀਂ ਸੁਣਦਾ, ਉਦੋਂ ਵੀ ਸੰਗੀਤ ਜਿਹੜਾ ਵਾ ਉਹ ਸੁਣਦਾ ਵਾ। ਤੇ ਬਈ ਆਪਾਂ ਸਾਰੇ ਜਣੇ ਸੰਗੀਤ ਦੇ ਨਾਲ ਜੁੜੇ ਰਹੀਏ ਤੇ ਸੰਗੀਤ ਨੂੰ ਬਹੁਤ ਲਾਗਿਓਂ ਹੋ ਕੇ ਆਪਾਂ ਸਿੱਖੀਏ, ਆਪਾਂ ਦਿਲੋਂ ਸਿੱਖੀਏ। ਤੇ ਬਾਕੀ ਵਾਹਿਗੁਰੂ ਮਿਹਰ ਕਰਨ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ।